ਸੁਣੀਐ। ਇਹ ਕੰਨ ਕਾਹਦੇ ਲਈ ਦਿੱਤੇ? ਮਹਾਰਾਜ ਜੀ ਨੇ ਇਹਨਾਂ ਦਾ ਜ਼ਿਕਰ ਕੀਤਾ ਗੁਰਬਾਣੀ ਵਿੱਚ। ਇਹ ਸ਼ਰਵਣੋ ਮੇਰਿਓ, ਸ਼ਰਵਣੋ ਦਾ ਉੱਥੇ ਜ਼ਿਕਰ ਕੀ ਕੀਤਾ ਕਿ ਇਹ ਜਿਹੜੇ ਸਾਡੇ ਸਰੀਰ ਤੇ ਦੋ ਕੰਨ ਲਾਏ ਆ, ਵੀ ਇਹਨਾਂ ਨੂੰ ਕਿਹਾ ਗਿਆ ਵੀ ਹੇ ਸ਼ਰਵਣੋ, ਤੁਹਾਡੀ ਕੀ ਡਿਊਟੀ ਹੈ? ਤੁਸੀਂ ਆਪਣੀ ਡਿਊਟੀ ਨੂੰ ਸੰਭਾਲੋ ਜਾਂ ਆਪਣੀ ਡਿਊਟੀ ਤੇ ਤਤਪਰ ਰਹੋ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੌ ਪਠਾਏ, ਸਾਚੈ ਸੁਣਨੈ ਨੌ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਵੀ ਇਹ ਕੰਨਾਂ ਦਾ ਕੀ ਕੰਮ ਹੈ? ਕਹਿੰਦੇ ਇਹ ਤਾਂ ਸਰੀਰ ਤੇ ਲਾਏ ਗਏ ਆ ਤਾਂ ਕਿ ਇਹਨਾਂ ਕੰਨਾਂ ਦੁਆਰਾ ਅਸੀਂ ਨਿਰੰਕਾਰ ਦੀ ਸੱਤ ਬਾਣੀ, ਉਹਦੀ ਸੱਚੀ ਬਾਣੀ ਸੁਣ ਸਕੀਏ, ਸੱਚੇ ਦੀ ਸਿਫਤ ਅਸੀਂ ਸੁਣ ਸਕੀਏ, ਸੱਚੇ ਦੀ ਅਸੀਂ ਵਡਿਆਈ ਕਰ ਸਕੀਏ। ਇਸੇ ਲਈ ਇਹ ਕੰਨ ਪਾਤਸ਼ਾਹ ਗੁਰੂ ਗਰੀਬ ਨਿਵਾਜ ਜੀ ਨੇ ਸਾਡੇ ਸਰੀਰ ਤੇ ਲਾਏ।